ਜੇ ਮੇਰਾ ਨਾਮ ਹੈ ਤਾਂ ਪਾਰਟੀ ਕਰਕੇ ਨਾਮ ਹੈ।
ਜੀ।
ਜੇ ਸ਼ਸ਼ਾਂਕ ਦੁੱਗਲ ਦਾ ਨਾਮ ਸੀਗਾ ਮੰਡਲ ਪ੍ਰਧਾਨ ਦਾ, ਪਾਰਟੀ ਕਰਕੇ ਨਾਮ ਸੀਗਾ। ਅਸੀਂ ਬਿਨਾਂ ਕਿਸੇ ਨੂੰ ਦੱਸੇ ਜ਼ੀਰਕਪੁਰ ਦਾ ਮੰਡਲ ਜਿਹੜਾ ਕੱਲ੍ਹ ਅਸੀਂ ਭੰਗ ਕਰਤਾ ਸੀਗਾ।
ਜੀ। ਅੱਜ ਜ਼ੀਰਕਪੁਰ ਭਾਜਪਾ ਨੂੰ ਉਸ ਸਮੇਂ ਬਲ ਮਿਲਿਆ ਜਦੋਂ ਮੰਡਲ ਪ੍ਰਧਾਨ ਸ਼ਸ਼ਾਂਕ ਦੁੱਗਲ ਦੇ ਆਪਣੀਆਂ ਸਾਥੀਆਂ ਸਮੇਤ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਭਾਜਪਾ ਦੇ ਸੀਨੀਅਰ ਲੀਡਰ ਸੰਜੀਵ ਖੰਨਾ ਦੀ ਪ੍ਰਧਾਨਗੀ ਹੇਠ ਦਰਜਨਾਂ ਦੇ ਕਰੀਬ ਵਿਅਕਤੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਜ਼ਿਲ੍ਹਾ ਪ੍ਰਧਾਨ ਸੁਸ਼ੀਲ ਰਾਣਾ ਨੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਪੂਰਾ ਮਾਣ ਸਤਿਕਾਰ ਦੇਣ ਦਾ ਵਾਅਦਾ ਕੀਤਾ। ਉਹਨਾਂ ਨੇ ਦੱਸਿਆ ਕਿ ਸ਼ਸ਼ਾਂਕ ਦੁੱਗਲ ਨੂੰ ਕੱਲ੍ਹ ਹੀ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਸੀ ਅਤੇ ਜ਼ੀਰਕਪੁਰ ਦਾ ਮੰਡਲ ਭੰਗ ਕਰ ਦਿੱਤਾ ਗਿਆ ਸੀ। ਰਾਣਾ ਜੀ, ਅੱਜ ਜਿਹੜੀ ਤੁਸੀਂ ਜੁਆਇਨਿੰਗ ਕਰਾਈ ਹੈ, ਇਸ ਬਾਰੇ ਜਿਹੜਾ ਚਾਨਣਾ ਪਾਓਗੇ ਜੀ?
ਅੱਜ ਅਸੀਂ ਜ਼ੀਰਕਪੁਰ ਦੇ ਵਿੱਚ ਸਾਡੇ ਸੰਜੀਵ ਖੰਨਾ ਜੀ, ਸਾਡੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਹੈ, ਰਾਜੀਵ ਸ਼ਰਮਾ ਸਾਡੇ ਜਨਰਲ ਸੈਕਟਰੀ ਜ਼ਿਲ੍ਹੇ ਦੇ, ਅਮਿਤ ਭਾਰਗਵ ਜੀ, ਰਜਿੰਦਰ ਕੌਸ਼ਲ ਜੀ, ਸਪੈਸ਼ਲੀ ਸੰਜੀਵ ਖੰਨਾ ਦੀ ਅਗਵਾਈ ਦੇ ਵਿੱਚ ਅਸੀਂ ਸਾਡੇ ਭਰਾ ਜਿਹੜੇ ਬੈਠੇ ਆ, ਨਰਿੰਦਰ ਮੋਦੀ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਇਹ ਬੀਜੇਪੀ ਪਰਿਵਾਰ 'ਚ ਸ਼ਾਮਲ ਹੋ ਰਹੇ ਆ ਔਰ ਮੈਂ ਇਹਨਾਂ ਦਾ ਸਵਾਗਤ ਕਰਦਾ ਔਰ ਮੈਂ ਇਹਨੂੰ ਭਰੋਸਾ ਦਿਵਾਉਣਾ ਚਾਹੁੰਦਾ ਵੀ ਜਿਹੜਾ ਤੁਹਾਨੂੰ ਮਾਨ ਸਨਮਾਨ ਤੁਹਾਨੂੰ ਬੀਜੇਪੀ 'ਚ ਪੂਰਾ ਮਿਲੂਗਾ।
ਜੀ। ਤੇ ਰਾਣਾ ਜੀ, ਜਿੱਦਾਂ ਤੁਸੀਂ ਕਿਹਾ ਕਿ ਬੀਜੇਪੀ ਦੀ ਜਿਹੜੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਭਾਜਪਾ 'ਚ ਸ਼ਾਮਲ ਹੋ ਰਹੇ ਹੈ, ਅੱਜ ਤੁਹਾਡੇ ਜਿਹੜੇ ਮੰਡਲ ਪ੍ਰਧਾਨ ਸੀਗੇ, ਉਹ ਕਹਿੰਦੇ ਵੀ ਆਪਾਂ ਬੀਜੇਪੀ ਦੀ ਨੀਤੀਆਂ ਤੋਂ ਤੰਗ ਆ ਕੇ ਆਪਾਂ ਅੱਜ ਭਾਜਪਾ ਛੱਡ ਰਹੇ ਹਾਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਚਲੋ, ਇਹਦੇ ਬਾਰੇ ਮੈਂ ਇੰਨੀ ਗੱਲ ਕਹਾਂਗਾ, ਸਾਡਾ ਸਾਥੀ ਰਿਹਾ ਹੈ। ਔਰ ਕੱਲ੍ਹ ਕਿਤੇ ਦੇਖੋ, ਕਿਤੇ ਨਾ ਕਿਤੇ ਅੱਜ ਸੁਸ਼ੀਲ ਰਾਣਾ ਜ਼ਿਲ੍ਹਾ ਪ੍ਰਧਾਨ ਹੈ।
ਜੀ।
ਹੋ ਸਕਦਾ ਮੇਰੀ ਇਸ ਤੋਂ ਪਹਿਲਾਂ ਕੋਈ ਜਾਣ ਪਛਾਣ ਨਹੀਂ ਸੀ। ਤੁਸੀਂ ਮੈਨੂੰ ਨਹੀਂ ਜਾਣਦੇ ਸੀ, ਮੈਂ ਤੁਹਾਨੂੰ ਨਹੀਂ ਜਾਣਦਾ ਸੀ। ਜੇ ਮੇਰਾ ਨਾਮ ਹੈ ਤਾਂ ਪਾਰਟੀ ਕਰਕੇ ਨਾਮ ਹੈ।
ਜੀ।
ਜੇ ਸ਼ਸ਼ਾਂਕ ਦੁੱਗਲ ਦਾ ਨਾਮ ਸੀਗਾ ਮੰਡਲ ਪ੍ਰਧਾਨ ਦਾ, ਪਾਰਟੀ ਕਰਕੇ ਨਾਮ ਸੀਗਾ।
ਜੀ।
ਪਾਰਟੀ ਜੇ ਸਾਨੂੰ ਅਧਿਕਾਰ ਆ, ਪਾਰਟੀ ਸਾਨੂੰ ਬਣਾਉਂਦੀ ਆ ਤੇ ਪਾਰਟੀ ਨੂੰ ਪੂਰਾ ਅਧਿਕਾਰ ਆ, ਸਾਨੂੰ ਉਤਾਰ ਵੀ ਸਕਦੀ ਹੈ।
ਜੀ।
ਅਸੀਂ ਉਹਨੂੰ ਬੁਲਾਇਆ ਸੀਗਾ, ਸ਼ਿਕਾਇਤਾਂ ਕੋਈ ਕੰਪਲੇਂਟਾਂ ਜਾਰੀ ਸੀ। ਕੱਲ੍ਹ ਡੇਰੇ ਅਸੀਂ ਉਹਨੂੰ ਬੁਲਾਇਆ, ਤੁਸੀਂ ਬੁਲਾ ਕੇ ਪੁੱਛੋ ਉਸ ਨੂੰ। ਉਹਨੂੰ ਸਮਝਾਇਆ ਵੀ ਪਾਰਟੀ ਦਾ ਇਹ ਹੁਕਮ ਹੈ ਵੀ ਤੂੰ ਸਾਰਿਆਂ ਨਾਲ ਲੈ ਕੇ ਨਹੀਂ ਚੱਲਦਾ।
ਜੀ।
ਵੀ ਤੂੰ ਜਿਹੜਾ ਜ਼ੀਰਕਪੁਰ ਦਾ ਜਿਹੜਾ ਇੱਕ ਸ਼ਹਿਰ ਹੈ, ਇਹ ਹੱਬ ਬਣ ਗਿਆ ਇੱਥੇ। ਵੀ ਇੱਥੇ ਹਰ ਤਰ੍ਹਾਂ ਦੇ ਪੜ੍ਹੇ ਲਿਖੇ ਲੋਕ ਹੈ, ਵੀ ਸਾਰਿਆਂ ਨੂੰ ਲੈ ਕੇ ਚੱਲਣਾ ਤੇਰੇ ਵਾਸਤੇ ਔਖਾ। ਵੀ ਪਾਰਟੀ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਪਿਛਲੇ ਕੁਝ ਦਿਨਾਂ ਤੋਂ ਵੀ ਤੂੰ ਮੰਡਲ ਪ੍ਰਧਾਨਗੀ ਛੱਡ ਦੇ, ਉਹਨੂੰ ਜ਼ਿਲ੍ਹੇ ਤੇ ਆਪਾਂ ਲੈ ਲੈਂਦੇ ਹਾਂ।
ਜੀ।
ਉਹ ਕਹਿੰਦਾ ਵੀ ਮੈਂ ਹਾਲੇ ਇਸ ਕੰਮ ਤੇ ਮੈਨੂੰ 2 ਦਿਨ ਦਾ ਟਾਈਮ ਦਿਓ। ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਕੋਲ 2 ਦਿਨ ਦਾ ਟਾਈਮ ਨਹੀਂ, ਸਾਨੂੰ ਆਪ ਪਾਰਟੀ ਨੇ ਹੁਕਮ ਦਿੱਤਾ ਵੀ ਅੱਜ ਹੀ ਕਰਨਾ, ਤੂੰ ਜ਼ਿਲ੍ਹੇ 'ਚ ਆ ਜਾ। ਉਹ ਇਸ ਗੱਲ ਤੋਂ ਉੱਠ ਕੇ ਚਲਾ ਗਿਆ ਕੱਲ੍ਹ ਡੇਰਾ ਸੀ ਮੁਕੇਸ਼ ਗਾਂਧੀ ਦੇ ਘਰੇ ਬੈਠੇ ਸੀ।
ਜੀ।
ਠੀਕ ਹੈ, ਤੇ ਉੱਠ ਕੇ ਚਲਾ ਗਿਆ। ਅਸੀਂ ਨੈਚੁਰਲੀ ਸਾਡੀ ਤਾਂ ਕਾਰਵਾਈ ਪਾਣੀ ਸੀ, ਅਸੀਂ ਬਿਨਾਂ ਕਿਸੇ ਨੂੰ ਦੱਸੇ ਜ਼ੀਰਕਪੁਰ ਦਾ ਮੰਡਲ ਜਿਹੜਾ ਕੱਲ੍ਹ ਅਸੀਂ ਭੰਗ ਕਰਤਾ ਸੀਗਾ।
ਜੀ।
ਠੀਕ ਹੈ। ਸਾਨੂੰ ਇਹ ਸੀਗਾ ਵੀ ਚਲੋ ਕੱਲ੍ਹ ਨੂੰ ਇਹ ਦੱਸੇਗਾ, ਆਪਣਾ ਫੈਸਲਾ ਜ਼ਿਲ੍ਹੇ 'ਚ ਪਾ ਲਾਂਗੇ, ਇੰਨੀ ਸਾਡੀ ਗੱਲ ਹੋਈ ਹੈ ਇਹਦੇ ਨਾਲ।
ਤੇ ਕੋਈ ਨਵਾਂ ਮੰਡਲ ਪ੍ਰਧਾਨ?
ਨਵਾਂ ਮੰਡਲ ਪ੍ਰਧਾਨ ਦੀ ਪੂਰਾ ਸੋਚਿਆ ਸਮਝਿਆ ਨਾਮ ਹੈ, ਪਹਿਲੇ ਸੋਚਿਆ ਸੀਗਾ। ਅਸੀਂ ਡਿਸਕਲੋਜ਼ ਇੱਥੇ ਨਹੀਂ ਕਰ ਸਕਦੇ।
ਜੀ।
ਅਸੀਂ ਬੈਠ ਕੇ ਤੈਅ ਕਰਾਂਗੇ।
ਹੁਣ ਜਿਹੜਾ ਪ੍ਰੋਸੈਸ ਚੱਲਣਾ, ਸਾਡੇ ਜਿਹਨੇ ਮੇਨ ਮੇਨ ਕਾਰਜਕਰਤਾ ਸਾਰੇ ਬੈਠਣਗੇ, ਸਾਰਿਆਂ ਤੋਂ ਨਾਮ ਲਏ ਜਾਣਗੇ। ਜੋ ਪਾਰਟੀ ਨੂੰ ਲੱਗੇਗਾ ਇਹ ਬੰਦਾ ਵੀ ਜ਼ੀਰਕਪੁਰ ਨੂੰ ਚਲਾ ਸਕਦਾ, ਅਸੀਂ ਉਸ ਦਾ ਨਾਮ ਜਿਹੜਾ ਹਾਈ ਕਮਾਂਡ ਨੂੰ ਭੇਜ ਕੇ ਉਹ ਤੈਅ ਕਰਾਂਗੇ ਵੀ ਇਹ ਬੰਦਾ ਜਿਹੜਾ ਚਲਾ ਸਕਦਾ, ਅਸੀਂ ਸਿਫਾਰਸ਼ ਕਰਾਂਗੇ, ਉਹ ਅਸੀਂ ਭੇਜਾਂਗੇ।
ਇੱਕ ਹੋਰ ਜਿਹੜੇ ਤੁਹਾਡੇ ਪੁਰਾਣੇ ਕਾਰਜਕਰਤਾ, ਜਿੱਦਾਂ ਭੁਪਿੰਦਰ ਹੈ ਜੀ, ਸਾਡਾ ਪੁਰਾਣਾ ਤੁਹਾਡਾ ਮਿੱਤਰ ਵੀ ਹੈਗਾ ਜੀ, ਉਹ ਕਦੇ ਬਾਹਰ ਨਹੀਂ ਗਿਆ ਪਾਰਟੀ ਤੋਂ, I think ਹੁਣ ਤੱਕ ਬਾਹਰ ਨਹੀਂ ਗਿਆ, ਪਰ ਉਹਨੂੰ ਹੁਣ ਵੀ ਅਣਗੌਲਿਆ ਕੀਤਾ ਜਾਂਦਾ ਜੀ, ਕਿਆ ਕਾਰਨ ਹੈ ਇਸਦਾ ਜੀ?
ਦੇਖੋ, ਮੈਨੂੰ ਲੱਗਦਾ ਤੁਸੀਂ ਕਹਿ ਰਹੇ ਹੋ ਨਾ ਬਾਹਰ ਗਿਆ, ਪਾਰਟੀ ਦੇ ਵਿੱਚ ਹੀ ਆ।
ਹਾਂਜੀ, ਹਾਂ।
ਕੋਈ ਅਣਗੌਲਿਆ ਨਹੀਂ, ਕਈ ਵਾਰੀ ਡਿਊਟੀਆਂ ਪਾਰਟੀ ਇਸ ਤਰ੍ਹਾਂ ਲਾ ਦਿੰਦੀ ਹੈ ਵੀ ਕਈ ਸਾਇਲੈਂਟ ਪੋਸਟਾਂ ਹੁੰਦੀਆਂ ਜੀ, ਉਹ ਤਾਂ ਲਾ ਦਿੰਦੇ ਆ। ਪੰਜਾਬ ਦਾ ਵਾਈਸ ਪ੍ਰਧਾਨ ਰਿਹਾ, ਐਕਟਿਵ ਪੋਸਟ ਸੀ, ਕੰਮ ਕਰਦਾ।
ਵਧੀਆ, ਉਹਨੇ ਜ਼ੀਰਕਪੁਰ ਵੀ ਉਹਨੇ ਮੰਡਲ ਪ੍ਰਧਾਨ ਰਿਹਾ, ਵਧੀਆ ਕੰਮ ਕਰਿਆ।
ਬਹੁਤ ਵਧੀਆ ਕੰਮ ਕੀਤਾ। ਮੇਰਾ ਸਾਥੀ, ਮੇਰੇ 15-14 ਸਾਲ ਤੋਂ ਮੇਰੇ ਨਾਲ ਹੀ ਰਿਹਾ, ਮੈਂ ਇਕੱਠੇ ਕੰਮ ਕੀਤਾ ਆਪਾਂ ਨੇ। ਔਰ ਉਹ ਸਾਡੇ ਨਾਲ ਹੀ ਹੁਣ ਪਾਰਟੀ ਨਾਲ ਖੜਿਆ, ਕੋਈ ਐਸੀ ਗੱਲ ਨਹੀਂ ਹੈ। ਕਈ ਪੋਸਟਾਂ ਆ ਜਾਂਦੀਆਂ, ਫਿਰ ਚਲੇ ਜਾਂਦੀਆਂ, ਜਲਦੀ ਕੋਈ ਨਾ ਕੋਈ ਪਾਰਟੀ ਦੀ ਪੋਸਟ ਮਿਲ ਜਾਣੀ ਹੈ, ਉਹ ਐਕਟਿਵ ਹੋ ਜਾਣਾ।
ਜੀ, ਸ਼ੁਕਰੀਆ ਜੀ।
ਮੰਡਲ ਪ੍ਰਧਾਨ ਨਾਲ ਕਿੰਨੇ ਕੁ ਬੰਦੇ ਤੁਹਾਡੇ ਉੱਧਰ ਗਏ ਆ ਕਾਂਗਰਸ 'ਚ? ਤੁਸੀਂ ਅੱਜ ਕਿੰਨੇ
ਮੈਂ ਫੋਟੋਆਂ ਦੇਖੀਆਂ, ਪੰਜ ਸੱਤ ਲੋਕ ਜਿਹੜੇ ਸੀ, ਕੁਝ ਨਵੇਂ ਸੀਗੇ ਸਾਰੇ।
ਮਤਲਬ ਪੂਰੇ
2-3 ਸਾਲ ਪਹਿਲਾਂ ਇਹ ਜੁਆਇਨ ਸੀਗੇ, 2 ਸਾਲ ਪਹਿਲਾਂ ਤਿੰਨ ਚਾਰ ਲੋਕ ਜਿਹੜੇ ਆ ਕੇ, ਕੋਈ ਪੁਰਾਣਾ ਬੰਦਾ ਕੋਈ ਨਹੀਂ ਗਿਆ। ਸਾਡੇ ਨੀਤੂ ਖੁਰਾਣਾ ਜੀ ਇੱਥੇ ਬੈਠੇ, ਏਕਤਾ ਨਾਗਪਾਲ ਇੱਥੇ ਬੈਠੀ, ਭੁਪਿੰਦਰ ਇੱਥੇ ਬੈਠਿਆ, ਖੰਨਾ ਜੀ ਇੱਥੇ ਬੈਠੇ, ਭਾਰਗਵ ਇੱਥੇ ਬੈਠੇ ਆ, ਆਪਣੇ ਮਿਸ਼ਰਾ ਜੀ ਇੱਥੇ ਬੈਠੇ, ਸਾਰੇ, ਕੋਈ ਐਡੀ ਗੱਲ ਨਹੀਂ ਸੀ।
ਸ਼ੁਕਰੀਆ।